ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੁਝ ਲਾਈਨਾਂ ਸੁਣਾਉਣ ਜਾ ਰਹੇ ਹਾਂ, ਜੇ ਵਧੀਆ ਲੱਗਿਆ ਤਾਂ ਵੀਡੀਓ ਨੂੰ ਕਰ ਦਿਓ ਅੱਗੇ ਸ਼ੇਅਰ। ਜਿੱਤਾਂ ਹਾਰਾਂ ਤਾਂ ਸੱਜਣੋ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਜਿੱਤਾਂ ਹਾਰਾਂ ਤਾਂ ਸੱਜਣੋ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਆਪਣੇ ਭਾਈਚਾਰੇ ਨਾਲ ਮਿਲ ਕੇ ਰਹੋ, ਆਪਣੇ ਭਾਈਚਾਰੇ ਨਾਲ ਜੁੜ ਕੇ ਰਹੋ, ਆਪਣੇ ਭਾਈਚਾਰੇ ਨਾਲ ਜੁੜ ਕੇ ਰਹੋ। ਕਾਮ ਕ੍ਰੋਧ ਹੰਕਾਰ ਲੋਭ ਨੂੰ ਮਨਾਂ ਚੋਂ ਦੂਰ ਕਰੋ। ਦੁੱਖ ਸੁੱਖ ਵਿੱਚ ਇੱਕ ਦੂਜੇ ਦੇ ਸੱਜਣੋ ਨਾਲ ਖੜੋ। ਦੁੱਖ ਸੁੱਖ ਵਿੱਚ ਇੱਕ ਦੂਜੇ ਦੇ ਸੱਜਣੋ ਨਾਲ ਖੜੋ। ਗੁੱਡੀਆਂ ਤਾਂ ਉੱਪਰ ਥੱਲੇ ਹੁੰਦੀਆਂ ਰਹਿੰਦੀਆਂ ਨੇ। ਗੁੱਡੀਆਂ ਤਾਂ ਉੱਪਰ ਥੱਲੇ ਹੁੰਦੀਆਂ ਰਹਿੰਦੀਆਂ ਨੇ। ਆਪਣੇ ਭਾਈਚਾਰੇ ਨਾਲ ਮਿਲ ਕੇ ਰਹੋ। ਜਿੱਤਾਂ ਹਾਰਾਂ ਤਾਂ ਸੱਜਣੋ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਆਪਣੇ ਭਾਈਚਾਰੇ ਨਾਲ ਜੁੜ ਕੇ ਰਹੋ, ਆਪਣੇ ਭਾਈਚਾਰੇ ਨਾਲ ਮਿਲ ਕੇ ਰਹੋ। ਉਹ ਜਿਉਣ ਲਈ ਕੱਲਾ ਪੈਸਾ ਨਹੀਂ, ਭਾਈਚਾਰੇ ਨਾਲ ਸਾਂਝ ਵੀ ਜ਼ਰੂਰੀ ਆ। ਕਿਸੇ ਵੀ ਗੱਲ ਦੀ ਦਿਲ ਵਿੱਚ ਆਪਾਂ ਰੱਖਣੀ ਨਾ ਮਗਰੂਰੀ ਆ। ਕਿਸੇ ਵੀ ਗੱਲ ਦੀ ਦਿਲ ਵਿੱਚ ਆਪਾਂ ਰੱਖਣੀ ਨਾ ਮਗਰੂਰੀ ਆ। ਉਹ ਸਾਡੇ ਵਿੱਚੋਂ ਹੀ ਕੁਝ ਲੋਕਾਂ ਦੀਆਂ, ਸਾਡੇ ਵਿੱਚੋਂ ਹੀ ਕੁਝ ਲੋਕਾਂ ਦੀਆਂ ਸਾਜ਼ਿਸ਼ਾਂ ਹੁੰਦੀਆਂ ਰਹਿੰਦੀਆਂ ਨੇ। ਆਪਣੇ ਭਾਈਚਾਰੇ ਨਾਲ ਜੁੜ ਕੇ ਰਹੋ। ਉਹ ਜਿੱਤਾਂ ਹਾਰਾਂ ਤਾਂ ਸੱਜਣੋ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਆਪਣੇ ਭਾਈਚਾਰੇ ਨਾਲ ਜੁੜ ਕੇ ਰਹੋ, ਆਪਣੇ ਭਾਈਚਾਰੇ ਨਾਲ ਮਿਲ ਕੇ ਰਹੋ।